ਅੱਜ ਦੇ ਕੰਮ ਹੀ ਬੜਾ ਸੌਖਾ ਵੀ ਜਿਹੜਾ ਬੰਦਾ ਸਿੱਧਾ ਹੋ ਕੇ ਆਵੇ, ਵੀ ਸਿੱਧਾ ਅਖਾੜੇ 'ਚ ਆ ਕੇ ਗੱਲ ਕਰੇ, ਭਾਊ ਅੰਮ੍ਰਿਤਪਾਲ ਸਿੰਘ ਵਰਗਾ, ਉਹਦੇ ਤੇ ਸਿੱਧੀ ਸਟੈਂਪ ਲਾ ਦਿਓ, ਇਹ ਜੀ RSS ਦਾ ਬੰਦਾ ਵਾ। ਤੇ ਜਿਹੜੇ ਮੇਰੇ ਵਰਗੇ ਧਰਮ ਦਾ ਚੋਲਾ ਪਾਈ ਫਿਰਦੇ, ਅਸਲ 'ਚ RSS ਦੀ ਲੱਤ ਥੱਲੇ ਲੰਘਣ ਵੀ ਉਹ ਡਏ ਆ। ਉਦਾਹਰਨ ਦਵਾਂ, ਮੈਂ ਬਕਾਇਦਾ ਫੋਟੋਆਂ ਸੇਵ ਕਰਕੇ ਲੈ ਕੇ ਆਇਆ ਵਾਂ ਵੀ ਕਈਆਂ ਨੇ ਪੁੱਛ ਲੈਣਾ ਵੀ ਤੈਨੂੰ ਕੋਈ ਪ੍ਰੂਫ ਹੈਗਾ ਕੋਈ। ਤਲਵਾੜੇ RSS ਦਾ ਕੈਂਪ ਲੱਗਾ ਤੇ ਬਾਬਾ ਲੱਖਾ ਸਿੰਘ ਨਾਨਕਸਰ ਵਾਲਾ ਉਸ ਕੈਂਪ ਦੇ ਵਿੱਚ ਪਹਿਲੀ ਕੁਰਸੀ ਤੇ ਜਾ ਕੇ ਬੈਠਾ। ਸ਼ਰਮ ਦਾ ਘਾਟਾ ਨਹੀਂ ਸਾਡੇ ਵਾਸਤੇ? ਹਰਿਆਣੇ ਦੇ ਵਿੱਚ RSS ਦਾ ਕੈਂਪ ਲੱਗਾ ਔਰ ਮੰਡੀ ਸਾਹਿਬ ਵਾਲਾ ਬਾਬਾ ਉਹ RSS ਦੇ ਕੈਂਪ ਦੇ ਵਿੱਚ ਉਹਨਾਂ ਵਾਂਗੂ ਪ੍ਰਾਰਥਨਾ ਕਰਦਾ ਹੈ, ਖਾਈਏ ਪੰਥ ਦਾ ਤੇ ਖਲੋਈਏ ਉਹਨਾਂ ਦੇ ਵਿੱਚ ਜਾ ਕੇ ਜਿਨ੍ਹਾਂ ਨੇ ਪੰਥ ਦਾ ਬੇੜਾ ਗਰਕ ਕਰਨਾ ਸੀ। ਤੇ ਟੈਗ ਉਹਨਾਂ ਬੰਦਿਆਂ ਨੂੰ ਅਸੀਂ ਲਾ ਦਿੰਨੇ ਆ, ਚੰਗੇ ਰਾਗੀ ਢਾਡੀਆਂ ਨੂੰ, ਜਿਹੜੇ ਸਿੱਧੀ ਤੇ ਸਿੱਧੀ ਸਪਸ਼ਟ ਗੱਲ ਕਰਦੇ ਆ। ਜਿਹੜਾ ਸਿੱਧਾ ਹਿੱਕ 'ਚ ਵੱਜੇ ਉਹਨੂੰ RSS ਕਹਿ ਦੋ, ਤੇ ਜਿਹੜੇ ਮੇਰੇ ਵਰਗੇ ਧਰਮ ਦਾ ਚੋਲਾ ਪਾਈ ਫਿਰਦੇ ਆ, ਮੋਟੇ ਲਿਫਾਫੇ ਜੇਬਾਂ 'ਚ ਪਾਈ ਫਿਰਦੇ ਆ, ਉਹ ਆਪੇ ਹੀ ਪੰਥ ਦੇ ਆਗੂ ਬਣ ਜਾਂਦੇ ਆ, ਪੰਥ ਦੇ ਰਾਖੇ ਬਣ ਕੇ ਬਹਿ।